ਖਮਾਣੋ ਦੀ ਅਨਾਜ ਮੰਡੀ ਵਿਖੇ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਦੀ ਅਗਵਾਈ ਦੇ ਵਿੱਚ ਖਮਾਣੋ ਦੀ ਅਨਾਜ ਮੰਡੀ ਵਿਖੇ ਮਿਸ਼ਨ ਦੋ ਹਜ਼ਾਰ ਉੱਨੀ ਪੈਦਲ ਯਾਤਰਾ ਕੱਢੀ ਗਈ। ਇਸ ਪੈਦਲ ਯਾਤਰਾ ਦੀ ਅਗਵਾਈ ਕਾਂਗਰਸ ਦੇ ਟਕਸਾਲੀ ਆਗੂਆਂ ਨੇ ਕੀਤੀ ਤੇ ਕਾਂਗਰਸ ਦੇ ਹੱਕ ਵਿੱਚ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ।
ਜੇ ਇਹ ਅੱਜ ਅਮੀਰ ਹੋਇਆ, ਜਿਹੜਾ ਅਮੀਰ ਸੀ ਉਹ ਹੀ ਅਮੀਰ ਹੋਇਆ, ਚਾਹੇ ਅਡਾਨੀ ਸੀ ਚਾਹੇ ਅੰਬਾਨੀ ਸੀ। ਕੁਛ ਬੰਦੇ ਵੀਹ ਪੱਚੀ ਦੇ ਕਰੀਬ ਜਿਹੜੇ ਇੰਡਸਟਰੀਲਿਸਟ ਸੀ, ਬਹੁਤ ਜ਼ਿਆਦਾ ਅਮੀਰ ਆਦਮੀ, ਉਹਨਾਂ ਨੂੰ ਵੀ ਬੈਨੀਫਿਟ ਮਿਲਿਆ, ਔਰ ਕਿਸੇ ਨੂੰ ਨਹੀਂ ਬੈਨੀਫਿਟ ਮਿਲਿਆ। ਅਸੀਂ ਅੱਜ ਪਹਿਲਾਂ ਸਕੂਲ 'ਚ ਕੀਤਾ, ਰੋਡ ਸ਼ੋਅ ਕੀਤਾ, ਪਹਿਲਾਂ ਚੁੰਨੀ 'ਚ ਵੀ ਕੀਤਾ। ਆਉਣ ਵਾਲੇ ਟਾਈਮ ਸਾਰੇ ਜਿਹੜੇ ਕਸਬੇ ਵੱਡੇ ਉੱਥੇ ਆਪਣਾ ਅਸੀਂ ਰੋਡ ਸ਼ੋਅ ਕਰਾਂਗੇ। ਜਿਹੜਾ ਮਿਸ਼ਨ ਆ ਦੋ ਹਜ਼ਾਰ ਉੱਨੀ 'ਚ ਸਾਡਾ ਏਜੰਡਾ ਸਾਰੇ ਕਾਂਗਰਸੀਆਂ ਨੇ ਵੀ ਅਸੀਂ ਪ੍ਰਾਈਮ ਮਿਨਿਸਟਰ ਬਣਾਉਣਾ ਰੌਲ ਜੀ ਨੂੰ, ਤਾਂ ਕਿ ਕੈਂਡੀਡੇਟ ਜਿਹੜਾ ਮਰਜ਼ੀ ਹੋਵੇ ਅਸੀਂ ਉਹਦੀ ਸਪੋਰਟ ਕਰਾਂਗੇ। ਜਿਹੜਾ ਹਾਈ ਕਮਾਂਡ ਦਾ ਕੈਂਡੀਡੇਟ ਹੈ, ਅਸੀਂ ਉਹਨਾਂ ਦਾ ਜਿਹੜਾ ਸੰਦੇਸ਼ ਹੈ ਕਾਂਗਰਸ ਪਾਰਟੀ ਦਾ, ਉਹ ਹਰ ਘਰ 'ਚ ਹਰ ਬੂਥ 'ਤੇ ਲੈ ਕੇ ਜਾਵਾਂਗੇ, ਤਾਂ ਕਿ ਦੱਸਾਂਗੇ ਵੀ ਕਾਂਗਰਸ ਪਾਰਟੀ ਨੇ ਕੀ ਕੀਤਾ।
ਤੇ ਕਿੰਨੇ ਰੋਡ ਸ਼ੋਅ ਨੇ ਤੁਹਾਡੇ ਆਪਣੇ ਜੂਰੀਡਿਕਸ਼ਨ ਚ, ਕਿੰਨੇ ਕਰ ਰਹੇ ਨੇ?
ਜੂਰੀਡਿਕਸ਼ਨ 'ਚ ਅਸੀਂ ਘੱਟੋ ਘੱਟ ਛੇ ਦੇ ਕਰੀਬ ਕਰਾਂਗੇ। ਅੱਜ ਤੀਜਾ ਤੀਜਾ ਹੈ।
ਤੀਜਾ ਹੈਗਾ। ਅੱਛਾ
ਹਾਂ, ਜਿਵੇਂ ਵੱਡੇ ਕਸਬੇ ਜਿਵੇਂ ਸਗੋਲ ਹੋ ਗਿਆ, ਇਹ ਖੇੜੀ ਨੌ ਸਿੰਘ ਹੋ ਗਿਆ, ਇਹ ਦੂਜੇ ਸਾਰੇ ਕਰਾਂਗੇ।
ਤੇ ਕਿਸ ਮੁੱਦੇ ਨੂੰ ਲੈ ਕੇ ਚੋਣਾਂ ਦਾ ਮੁੱਖ ਜਿਹੜਾ ਹੈਗਾ ਮੁੱਦਾ ਕੀ ਹੋਏਗਾ ਜੀ ਮੇਨ?
ਮੁੱਖ ਮੁੱਦਾ ਕੀ ਹੈ ਜੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਵੀ ਆਪਾਂ ਲੋਨ ਮਾਫੀ, ਅੱਜ ਲੋਨ ਮਾਫੀ ਘੱਟੋ ਘੱਟ ਪੰਜਾਹ ਕਰੋੜ ਦੇ ਕਰੀਬ ਸਾਡਾ ਲੋਨ ਮਾਫੀ ਹੋਇਆ ਇਸ ਹਲਕੇ 'ਚ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ
ਜਿਹੜੀ ਸੜਕਾਂ ਦੀ ਰੋਡਾਂ ਦੀ ਬਹੁਤ ਮਾੜੀ ਹਾਲਤ ਸੀ, ਉਹ 'ਚ ਵੀ ਘੱਟੋ ਘੱਟ ਪੰਜਾਹ ਕਰੋੜ ਰੁਪਏ ਦਾ ਲੋਨ ਸਾਡਾ ਮਾਫ ਹੋਇਆ।
ਠੀਕ ਹੈ
ਬੇਰੁਜ਼ਗਾਰੀ ਦੀ ਸਾਢੇ ਚਾਰ ਲੱਖ ਰੁਪਇਆ, ਸਾਢੇ ਚਾਰ ਲੱਖ ਲੋਕਾਂ ਨੂੰ ਨੌਕਰੀ ਦਿੱਤੀ ਗਈ ਹੈ।
ਠੀਕ ਹੈ ਜੀ।
ਤੇ ਬਾਕੀ ਸਾਡੇ ਬਸੀ ਪਠਾਣਾ 'ਚ ਜਿਹੜਾ ਇੱਥੇ ਬੜਾ ਵੱਡਾ ਇੱਕ ਇੰਡਸਟਰੀ ਆਈ ਹੈ ਵੇਰਕਾ ਟੈਟਰਾ ਪੈਕ ਦੀ, ਉਹ ਤਿੰਨ ਸੌ ਚੁਰੰਜਾ ਕਰੋੜ ਦਾ ਪ੍ਰੋਜੈਕਟ ਹੈ। ਇੱਕ ਜਿਵੇਂ ਪਾਣੀ ਦਾ ਇੱਕ ਸੌ ਪੰਦਰਾਂ ਕਰੋੜ ਦਾ ਪ੍ਰੋਜੈਕਟ ਹੈ, ਉਹ ਵੀ ਲੱਗਿਆ ਆਪਣਾ। ਕਿਉਂਕਿ ਆਪਾਂ ਆਉਣ ਵਾਲੇ ਟਾਈਮ 'ਚ ਆਪਣੇ ਹਲਕੇ ਵੀ, ਜਿਵੇਂ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਹੈ, ਚਾਹੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬਣਾਇਆ ਕਾਂਗਰਸ ਪਾਰਟੀ ਨੇ, ਜਿਵੇਂ ਚਾਰ ਗੇਟ ਬਣਾਏ ਸੀ ਯਾਦਗਾਰੀ ਗੇਟ, ਉਹ ਵੀ ਕਾਂਗਰਸ ਪਾਰਟੀ ਨੇ ਬਣਾਏ।
ਤੇ ਇੱਕ ਕਈ ਤਰ੍ਹਾਂ ਦੇ ਕਮੈਂਟ ਕਰਦੇ ਨੇ ਲੋਕ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਮੋਬਾਈਲਾਂ ਬਾਰੇ, ਨੌਕਰੀਆਂ ਬਾਰੇ, ਉਹਨਾਂ ਦਾ ਮਤਲਬ ਹੁਣ ਚੋਣਾਂ ਦੇ ਵਿੱਚ ਲੋਕ ਜਵਾਬ ਮੰਗਣਗੇ, ਕੀ ਦਿਓਗੇ ਜੀ?
ਐਕਚੁਅਲੀ ਐਕਚੁਅਲੀ ਕੀ ਹੈ ਜੀ, ਹਾਲੇ ਸਰਕਾਰ ਨੂੰ ਦੋ ਸਾਲ ਹੋਏ ਆ, ਜਿਹੜੇ ਵਾਅਦੇ ਇੱਕੋ ਲਖਤ ਨਹੀਂ ਪੂਰੇ ਹੁੰਦੇ।
ਠੀਕ ਹੈ ਜੀ।
ਇਹ ਸਰਕਾਰ ਪੰਜ ਸਾਲ ਲਈ ਚੁਣੀ ਗਈ ਹੈ, ਹਾਲੇ ਸਰਕਾਰ ਦਾ ਅੱਧਾ ਟਾਈਮ ਹੀ ਨਹੀਂ ਹੋਇਆ, ਦੋ ਸਾਲ ਹੋਏ ਆ।
ਜੀ ਜੀ
ਤਿੰਨ ਸਾਲ 'ਚ ਜੋ ਕੈਪਟਨ ਅਮਰਿੰਦਰ ਸਿੰਘ ਨੇ ਵਾਅਦੇ ਉਹ ਪੂਰੇ ਕਰਨੇ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਲੋਕ ਇਤਬਾਰ ਕਰਦੇ ਆ ਤੇ ਇਤਬਾਰ ਕਰਕੇ ਲੋਕੀ ਵੋਟ ਪਾਉਂਦੇ ਆ।
thank you. ਠੀਕ ਹੈ ਜੀ। ਤੇ ਇੱਥੋਂ ਬਲਾਕ ਦੀ ਨੁਮਾਇੰਦਗੀ ਕਰ ਰਹੇ ਨੇ ਜੀ ਅਮਰਜੀਤ ਸੋਹਲ, ਉਹਨਾਂ ਨਾਲ ਵੀ ਆਪਾਂ ਵਿਚਾਰ ਸਾਂਝੇ ਕਰਾਂਗੇ ਜੀ। ਜਿਹੜਾ ਮਿਸ਼ਨ ਦੋ ਹਜ਼ਾਰ ਉੱਨੀ ਨੂੰ ਲੈ ਕੇ ਸੋਹਲ ਸਾਹਿਬ ਕੀ ਕਹਿਣਾ ਚਾਹੋਗੇ ਜੀ? ਨੇੜੇ ਆ ਜਾਓ।
ਮਿਸ਼ਨ ਦੋ ਹਜ਼ਾਰ ਉੱਨੀ ਸਾਡਾ ਜਿਹੜਾ ਰਾਹੁਲ ਗਾਂਧੀ ਜੀ ਔਰ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਾਨੂੰ ਜਿਹੜੀਆਂ ਹਦਾਇਤਾਂ ਹੋਈਆਂ ਨੇ, ਵਰਕਰਾਂ ਨੂੰ ਹਦਾਇਤਾਂ ਹੋਈਆਂ ਨੇ, ਅਸੀਂ ਡਟ ਕੇ ਦਿਨ ਰਾਤ ਮਿਹਨਤ ਕਰਕੇ ਘਰ ਘਰ ਦੇ ਵਿੱਚ ਜਾ ਕੇ, ਡੋਰ ਟੂ ਡੋਰ ਜਾ ਕੇ ਅਸੀਂ ਸਾਡੀ ਪਾਰਟੀ ਦੇ ਜਿੰਨੇ ਵੀ ਮੈਸੇਜ ਨੇ, ਸਾਡੇ ਡਿਵੈਲਪਮੈਂਟ ਦੇ ਕੰਮ ਕੀਤੇ ਨੇ, ਜਾਂ ਜਦ ਤੋਂ ਕਾਂਗਰਸ ਜਿਹੜੀ ਹੈ ਇੱਥੇ ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਵਰ 'ਚ ਆਏ ਹਾਂ, ਜਦੋਂ ਦੇ ਕੰਮ ਸਾਰੇ ਅਸੀਂ ਜਿਹੜੇ ਜਿਹੜੀ ਸਰਕਾਰ ਹੈ ਤੁਹਾਡੀ ਅੱਜ ਬਣੀ ਹੈ ਪੰਜ ਸਾਲ ਦੀ, ਉਹ ਸੱਤਰ ਸਾਲ ਜਿਹੜੀ ਗਿਣਾਈ ਜਾਂਦੀ ਹੈ, ਅਸੀਂ ਉਹ ਲੋਕਾਂ ਨੂੰ ਦੱਸਣਾ ਕਿ ਅਸੀਂ ਪਚਵੰਜਾ ਸਾਲ ਰਾਜ ਕੀਤਾ ਤੇ ਪਚਵੰਜਾ ਸਾਲਾਂ ਜਿਹੜੇ ਦੇਸ਼ ਦੇ ਵਿੱਚ ਸੂਈ ਤੱਕ ਨਹੀਂ ਸੀ ਆਪਣੀ ਬਣਦੀ, ਅੱਜ ਇੱਥੇ ਅਸੀਂ ਬਹੁਤ ਉੱਪਰ ਜਿਹੜਾ ਹੈਗਾ ਪੁਲਾੜ ਦੇ ਵਿੱਚ ਵੀ ਆਪਣੀਆਂ ਪਲਾਂਘਾਂ ਚੁੱਕ ਚੁੱਕੇ ਹਾਂ।
ਬਣਾਉਣ ਨੂੰ ਲੈ ਕੇ ਮਿਸ਼ਨ ਦੋ ਹਜ਼ਾਰ ਉੱਨੀ ਸ਼ੁਰੂ ਕੀਤਾ ਗਿਆ। ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਕਾਂਗਰਸੀ ਦੇ ਟਕਸਾਲੀ ਆਗੂਆਂ ਵੱਲੋਂ, ਕਾਂਗਰਸ ਦੇ ਵਰਕਰਾਂ ਵੱਲੋਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਖਮਾਣੋਂ ਦੇ ਵਿੱਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜੋ ਤੁਸੀਂ ਕੈਮਰੇ ਦੀ ਨਜ਼ਰ ਨਾਲ ਵੇਖ ਸਕਦੇ ਹੋ। ਵੱਡੀ ਰੈਲੀ ਦੇ ਰੂਪ ਦੇ ਵਿੱਚ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਦੀ ਅਗਵਾਈ ਦੇ ਵਿੱਚ, ਟਕਸਾਲੀ ਕਾਂਗਰਸੀਆਂ ਦੀ ਅਗਵਾਈ ਦੇ ਵਿੱਚ ਇਹ ਕਾਫਲਾ ਪੂਰੇ ਬਾਜ਼ਾਰ ਦੇ ਵਿੱਚ ਵੱਡੇ ਵੱਡੇ ਦਿੱਗਜ ਨੇਤਾ ਨੇ ਜਿਹੜੇ ਕਾਂਗਰਸ ਦੇ ਬਸੀ ਪਠਾਣਾ ਵਿਧਾਨ ਸਭਾ ਹਲਕਾ ਬਸੀ ਪਠਾਣਾ ਦੇ ਜਿਹੜੇ ਦਿੱਗਜ ਨੇਤਾ ਨੇ, ਵੱਡੇ ਲੀਡਰ ਨੇ, ਮਨੇਲਾ ਸਾਹਿਬ ਤੇ ਸੋਹਲ ਸਾਹਿਬ, ਹੋਰ ਬਹੁਤ ਸਾਰੇ ਜਿਹੜੇ ਆਗੂ ਨੇ, ਅਲੀ ਹੁਸੈਨ ਜੀ, ਪ੍ਰੀਤਮ ਸਿੰਘ ਬਾਜਵਾ ਜਿਹੜੇ ਟਕਸਾਲੀ ਆਗੂ ਨੇ ਮੇਰੇ ਨਾਲ ਜੁੜੇ ਹੋਏ ਨੇ। ਤੁਸੀਂ ਪਿੱਛੇ ਵੇਖ ਸਕਦੇ ਹੋ, ਕੈਮਰੇ ਦੇ ਨਾਲ ਦਿਖਾ ਦਿਓ, ਪਿੱਛੇ ਪਿੱਛੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇਹ ਵਰਕਰ, ਸੌਰੀ ਕਾਂਗਰਸੀ, ਮਾਫ ਕਰਨਾ, ਕਾਂਗਰਸੀ ਵਰਕਰ, ਕਾਂਗਰਸੀ ਲੀਡਰ, ਦਿੱਗਜ ਨੇਤਾ ਜੁੜੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੂਰੇ ਵੱਡਾ ਕਾਫਲਾ ਜਿਹੜਾ ਖਮਾਣੋਂ ਦੇ ਮੁੱਖ ਬਾਜ਼ਾਰ ਦੇ ਵਿੱਚ ਕੱਢਿਆ ਜਾ ਰਿਹਾ। ਕਾਂਗਰਸ ਪਾਰਟੀ ਦੇ ਵੱਡੇ ਲੀਡਰ, ਟਕਸਾਲੀ ਲੀਡਰ ਜਿਹੜੇ ਤੁਸੀਂ ਵੇਖ ਰਹੇ ਹੋ, ਠਾਠਾ ਮਾਰਦਾ ਇਕੱਠ ਬਹੁਤ ਦੂਰ ਤੱਕ, ਪਿੱਛੇ ਇੱਕ ਕਿਲੋਮੀਟਰ ਤੱਕ ਮਤਲਬ ਕਾਂਗਰਸੀ ਵਰਕਰਾਂ ਦਾ ਜਿਹੜਾ ਇਕੱਠ ਤੁਸੀਂ ਵੇਖ ਰਹੇ ਹੋ, ਵੱਡਾ ਇਕੱਠ, ਠਾਠਾ ਮਾਰਦਾ ਇਕੱਠ ਜਿਹੜਾ ਕਾਂਗਰਸੀ ਵਰਕਰਾਂ ਦਾ ਤੁਸੀਂ ਪਿੱਛੇ ਤੱਕ ਵੇਖ ਸਕਦੇ ਹੋ ਜੀ। ਸਾਰੇ ਕਾਂਗਰਸ ਦੇ ਵਰਕਰ ਇਸ ਵਕਤ ਇਕੱਤਰ ਹੋਏ ਹੋਏ ਨੇ ਵੱਡੇ ਇਕੱਠ ਦੇ ਨਾਲ, ਪੂਰੇ ਜਾਹੋ ਜਲਾਲ ਦੇ ਨਾਲ, ਪੂਰੇ ਸ਼ਾਨੋ ਸ਼ੌਕਤ ਦੇ ਨਾਲ ਜਿਹੜੇ ਕਾਂਗਰਸ ਦੇ ਵਰਕਰ ਨੇ, ਕਾਂਗਰਸ ਦੇ ਲੀਡਰ ਨੇ ਇਕੱਠੇ ਹੋਏ ਹੋਏ ਨੇ। ਪੂਰੀ ਨੌਜਵਾਨ ਪੀੜ੍ਹੀ, ਨੌਜਵਾਨ ਕਾਂਗਰਸੀਆਂ ਦਾ ਜਿਹੜਾ ਇਕੱਠ ਵੱਡੀ ਗਿਣਤੀ ਦੇ ਵਿੱਚ ਖਮਾਣੋਂ ਦੇ ਵਿੱਚ ਵੇਖਿਆ ਜਾ ਰਿਹਾ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਖਮਾਣੋਂ ਤੋਂ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।